ਇੱਕ ਪੈੜ ਤੇ ਨਹੀਂ ਕੋਈ ਚੱਲਦਾ, ਇੱਕ ਰਾਹ ਤੇ ਨਹੀਂ ਕੋਈ ਚੱਲਦਾ। ਇੱਕ ਵੇਦ ਕਤੇਬ ਦਾ ਇੱਕੋ ਹੀ ਰਸਤਾ, ਉਹ ਇੱਕ ਆਇਆ, ਇੱਕ ਗੱਡੀ ਦਾ ਜਾਂਦੀ ਹੈ, ਸਿਰਫ ਇੱਕ ਗੱਡੀ ਦਾ ਜਾਂਦੀ ਹੈ ਸਮੁੰਦਰ ਤੱਕ। ਸਮੁੰਦਰ ਤੋਂ ਅਗਲਾ ਰਸਤਾ ਕਿਵੇਂ ਪਾਰ ਕਰਨਾ? ਉੱਥੇ ਜਹਾਜ਼ ਹੈ ਤਾਂ ਪਾਣੀ ਵਾਲਾ ਹੋਇਆ, ਹਵਾ ਵਾਲਾ ਹੋਊਗਾ, ਬਸ ਉੱਥੇ ਤਾਂ ਗਿਆਨ ਹੈ। ਟ੍ਰੇਨ ਤਾਂ ਹੈਗੀ ਗਿਆਨ ਆ ਜਿਹੜਾ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ ਕੰਨਾਂ ਨਾਲ। ਗਾਂ ਹੈਗਾ ਬਾਈ ਏਅਰ ਕੰਮ, ਬਸ ਉਹ ਤਾਂ ਬਾਈ ਏਅਰ ਜਾਣਾ ਪਊਗਾ। ਉਹ ਤਾਂ ਫਿਰ ਆਕਾਸ਼ਬਾਣੀ ਲੈ ਕੇ ਜਾਊਗੀ ਉੱਥੇ ਤਾਂ। ਉੱਥੇ ਆਕਾਸ਼ਬਾਣੀ ਦੇ ਬਿਨਾਂ ਨਹੀਂ ਜਾ ਸਕਦਾ, ਕਿ ਉੱਥੇ ਆਤਮਾ ਨੇ ਜਾਣਾ, ਸਰੀਰ ਤਾਂ ਜਾਣਾ ਨਹੀਂ। ਇੱਥੇ ਤੱਕ ਸਰੀਰ ਚੱਲਦਾ, ਜਿੱਥੇ ਤੱਕ ਕੰਨਾਂ ਦੀ ਲੋੜ ਹੈ, ਸੁਣਨ ਦੀ ਲੋੜ ਹੈ, ਬੋਲਣ ਦੀ ਲੋੜ ਹੈ, ਸਰੀਰ ਹੈ। ਜਾਂ ਕੰਨਾਂ ਦੇ ਬੋਲਣ ਤੇ ਉੱਪਰ ਚਲੀ ਗਈ ਗੱਲ, ਬਿਨਾਂ ਕੰਨਾਂ ਦੇ ਸੁਣਨ ਵਾਲੀ ਗੱਲ ਚਲੀ ਗਈ, ਫਿਰ ਬਾਈ ਏਅਰ ਚੱਲਦਾ ਕੰਮ। ਉਹ ਨਹੀਂ ਹੈ ਇਸਲਾਮ ਦੇ ਵਿੱਚ, ਬਾਈ ਏਅਰ ਤੱਕ ਦੀ ਗੱਲ ਹੈ।
ਭਿੰਨ ਭਿੰਨ ਮਤ ਘਰ ਘਰ ਹੋਈ,
ਉਹ ਸਮੁੰਦਰ ਦੇ ਕੰਢੇ ਤੱਕ ਤਾਂ ਲੈ ਕੇ ਜਾਵੇ ਬਈ, ਪਲੇਟਫਾਰਮ ਤੇ ਟ੍ਰੇਨ ਨਹੀਂ ਆਉਣਾ, ਪਲੇਟਫਾਰਮ ਤੱਕ ਤਾਂ ਕਿਵੇਂ ਪਹੁੰਚੋਗੇ ਹੀ ਨਾ ਤੁਸੀਂ, ਤਾਂ ਹੀ ਟ੍ਰੇਨ ਬੈਠੋਗੇ। ਪਲੇਟਫਾਰਮ ਤੱਕ ਕਿਵੇਂ ਪਹੁੰਚਣਾ ਹੈ? ਭਿੰਨ ਭਿੰਨ ਮੱਤਾਂ ਵਾਲੇ ਇੱਕ ਪਲੇਟਫਾਰਮ ਤੇ ਆਉਣਗੇ ਤਾਂ ਇੱਕ ਟ੍ਰੇਨ 'ਚ ਬੈਠਣਗੇ।
ਭਿੰਨ ਭਿੰਨ ਮਤ ਘਰ ਘਰ ਹੋਈ, ਏਕ ਪੈੜ ਚੱਲ ਹੈ ਨਹੀਂ ਕੋਈ।
ਇੱਕ ਪੈੜ ਤਾਂ ਫਿਰ ਆ ਰੇਲ ਦੀ ਹੋਈ ਜਾਂਦੀ ਹੈ। ਭਿੰਨ ਭਿੰਨ ਮੱਤਾਂ ਵਾਲਿਆਂ ਨੇ ਪਲੇਟਫਾਰਮ ਇੱਕ ਤੇ ਆਉਣ, ਟ੍ਰੇਨ ਆਊਗੀ, ਸਾਰਿਆਂ ਨੂੰ ਲੱਦ ਕੇ ਲੈ ਜੂਗੀ ਗਾਹਾਂ ਤੇ, ਫਿਰ ਹਵਾਈ ਜਹਾਜ਼ ਹੈਗਾ ਹੀ ਹੈ। ਇਹ ਗੱਲ ਹੈ, ਭਿੰਨ ਭਿੰਨ ਜਦ ਮੱਤਾਂ ਹੋ ਜਾਂਦੀਆਂ ਨੇ, ਮਤ ਭੇਦ 'ਚ ਲੜਾਈ ਹੈ। ਘਰ 'ਚ ਮਤਭੇਦ ਹੋਵੇ, ਉੱਥੇ ਲੜਾਈ ਹੈ। ਲੜਾਈ ਨੂੰ ਮਿਟਾਉਣ ਖਾਤਰ ਇੱਕ ਮਤ ਕਰਨੀ ਪਊਗੀ ਸਾਰਿਆਂ ਨੂੰ, ਵਿਚਾਰ ਕੇ ਹੋਊਗੀ ਇੱਕ ਮਤ।
ਮਤ ਕੋਣੀ
ਇਹ ਨਹੀਂ ਹੋ ਸਕਦਾ ਮੇਰੀ ਤੂੰ ਮੰਨ, ਮੈਂ ਤੇਰੀ ਕਿਉਂ ਮੰਨਾਂ, ਇਹ ਹੋਣਾ। ਇਹੀ ਵਿਚਾਰ ਕੇ ਬੈਠੋ, ਜਿਹੜਾ ਝੂਠ ਹੈ ਜਿੱਥੇ ਜਿਹੜੀ ਮਤ ਚੋਂ ਖਤਮ ਕਰੋ। ਇਹੀ ਕਿਹਾ ਸੀ ਦਲਾਈ ਲਾਮੇ ਨੇ, ਜੇ ਸਾਰੇ ਵਿਚਾਰ ਕੇ ਬੈਠ ਕੇ ਪਲੇਟਫਾਰਮ ਤੇ ਸਾਰੀਆਂ ਮੱਤਾਂ ਕਰਨ, ਕਿਵੇਂ ਨਹੀਂ ਹੋ ਸਕਦੀ ਇੱਕ ਮੱਤ? ਹੋ ਸਕਦੀ ਹੈ, ਪਰ ਜਿਹੜੇ ਸ਼ਰਾਰਤੀ ਆਦਮੀ ਨੇ ਉਹ ਨਹੀਂ ਹੋਣ ਦੇਣਗੇ, ਉਹਨਾਂ ਦੀ ਚੌਧਰ ਨਹੀਂ ਰਹਿਣੀ। ਜਿੰਨੇ ਬੜੇ ਬੜੇ ਸੰਤ ਨੇ, ਇੱਕ ਵੀ ਨਹੀਂ ਮੰਨਦਾ ਇਹ ਗੱਲ। ਉਹਨਾਂ ਨੂੰ ਪਤਾ ਵੀ ਅਸੀਂ ਤਾਂ ਅੱਜੇ ਗਏ, ਇਹਨਾਂ ਦਾ ਅੱਜੇ ਭੋਗ ਪੈ ਜੂਗਾ, ਪਹਿਲੇ ਦਿਨੇ ਭੋਗ ਪੈ ਜੂ ਸਾਰੇ ਸੰਤਾਂ ਦੇ ਜਿਹੜੇ ਬੜੇ ਬੜੇ ਨੇ, ਇੱਕੋ ਝਟਕੇ 'ਚ ਭੋਗ ਪੈ ਜੂ ਸਾਰਿਆਂ ਦਾ। ਕਦੇ ਨਹੀਂ ਮੰਨਦੇ ਇਹ ਗੱਲ। ਇੱਕ ਪਲੇਟਫਾਰਮ ਤੇ ਹੋਣ ਦੀ ਗੱਲ, ਬੈਠ ਕੇ ਗੱਲ ਕਰਨ ਦੀ ਗੱਲ ਨਹੀਂ ਮੰਨਣਗੇ ਕਦੇ ਵੀ, ਆਉਂਦੇ ਹੀ ਨਹੀਂ ਇੱਕ ਪਲੇਟਫਾਰਮ ਤੇ। ਇਹ ਤੋਂ ਸਾਬਤ ਹੁੰਦਾ ਬਈ ਸਾਰੇ ਇਹ ਲੋਕ ਨੇ ਜਿਹੜੇ ਝਗੜੇ ਦੇ ਪਾਉਣ ਵਾਲੇ ਨੇ।
ਜਿਹੜੇ ਸੂਬਿਆਂ ਦੇ ਝਗੜੇ ਪਵਾਏ ਨੇ ਡਿਵੀਜ਼ਨ ਦੇ, ਉਹ ਸਿਆਸਤਦਾਨਾਂ ਦੇ ਨੇ। ਵੀ ਆ ਇੰਨਾ ਕੁ ਏਰੀਆ ਹੋ ਜਾਏ ਅਲੱਗ, ਮੈਂ ਇੱਥੇ ਦਾ ਚੀਫ ਮਿਨਿਸਟਰ ਬਣ ਜਾਊਗਾ। ਉਹ ਇਹਨਾਂ ਦੇ ਪਵਾਏ ਹੋਏ ਨੇ। ਧਰਮ ਦੀ ਮੰਡੀ ਉਹਨਾਂ ਦੀ ਪਾਈ ਹੋਈ ਹੈ, ਉਹ ਆਪਣੇ ਬਣੇ ਬੈਠੇ ਨੇ ਠੇਕੇਦਾਰਾਂ ਦੀ।
ਠੇਕੇਦਾਰਾਂ ਦੀ।
ਹਾਂਜੀ।